ਹਾਂਜੀ, ਸਤਿ ਸ੍ਰੀ ਅਕਾਲ ਜੀ। ਕਿੱਦਾਂ ਜੀ ਤੁਸੀਂ ਸਾਰੇ? ਠੀਕ ਠਾਕ ਹੋ? ਮੈਂ ਉਮੀਦ ਕਰਦਾ ਤੁਸੀਂ ਸਭ ਠੀਕ ਠਾਕ ਹੋਵੋਗੇ। ਦੋਸਤੋ, ਇੱਕ ਵਾਰ ਫਿਰ ਤੋਂ ਸਵਾਗਤ ਕਰਦਾ ਜੀ ਤੁਹਾਡਾ ਇੱਕ ਹੋਰ ਨਵੀਂ ਭਰਤੀ ਦੀ ਅਪਡੇਟ ਦੇ ਨਾਲ। ਅੱਜ ਦੀ ਵੀਡੀਓ ਵਿੱਚ ਗੱਲ ਕਰਨ ਜਾ ਰਹੇ ਹਾਂ C R P F ਦੇ ਵਿੱਚ ਜਿਹੜੀ ਕਾਂਸਟੇਬਲ G D ਦੀਆਂ ਵੈਕੈਂਸੀਆਂ ਨਿਕਲ ਕੇ ਆਈਆਂ ਨੇ ਉਹਦੇ ਬਾਰੇ, ਤੇ ਇਸ ਵੀਡੀਓ ਵਿੱਚ ਮੈਂ ਤੁਹਾਨੂੰ ਪੂਰੀ ਇਨਫੋਰਮੇਸ਼ਨ ਦੱਸਾਂਗਾ ਇਸ ਵੀਡੀਓ ਵਿੱਚ ਕੀ ਸਿਲੈਕਸ਼ਨ ਪ੍ਰੋਸੈਸ ਰਹਿਣ ਵਾਲਾ ਹੈ ਭਰਤੀ ਦਾ। ਤੇ ਵੀਡੀਓ ਵਿੱਚ ਬਣੇ ਰਹਿਣਾ। ਜੇਕਰ ਵੀਡੀਓ ਪਸੰਦ ਆਵੇ ਤਾਂ ਪਲੀਜ਼ ਵੀਡੀਓ ਨੂੰ ਲਾਈਕ ਜ਼ਰੂਰ ਕਰ ਲਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਦੇ ਬਟਨ ਦਬਾ ਕੇ ਆਲ ਤੇ ਸੈੱਟ ਕਰ ਲਿਓ। ਤੇ ਮੈਂ ਵੀਡੀਓ ਨੂੰ ਸਟਾਰਟ ਕਰ ਦਿੰਦਾ ਹਾਂ। ਤੇ ਦੋਸਤੋ, C R P F constable G D ਦੀ ਜਿਹੜੀ ਪਹਿਲੀ ਭਰਤੀ ਨਿਕਲ ਕੇ ਆਈ ਹੈ ਦੋ ਹਜ਼ਾਰ ਚੌਵੀ ਦੇ ਵਿੱਚ, ਇਸ ਦੇ ਵਿੱਚ ਜਿਹੜੀ ਐਪਲੀਕੇਸ਼ਨ ਦੀ ਜਿਹੜੀ ਸਟਾਰਟਿੰਗ ਡੇਟ ਹੈਗੀ ਆ ਆ ਸੋਲਾਂ ਤਰੀਕ ਪਹਿਲਾ ਮਹੀਨਾ ਦੋ ਹਜ਼ਾਰ ਚੌਵੀ ਨੂੰ ਇਹਦੀ ਐਪਲੀਕੇਸ਼ਨ ਦੀ ਸਟਾਰਟਿੰਗ ਡੇਟ ਹੈਗੀ ਆ, ਤੇ ਪੰਦਰਾਂ ਤਰੀਕ ਦੂਜਾ ਮਹੀਨਾ ਦੋ ਹਜ਼ਾਰ ਚੌਵੀ ਨੂੰ ਇਸ ਭਰਤੀ ਦੀ ਲਾਸਟ ਡੇਟ ਹੈਗੀ। ਆਨਲਾਈਨ ਫਾਰਮ ਫਿਲ ਹੋਣੇ ਹਨ। ਤੇ ਇਸ ਦੇ ਵਿੱਚ ਜਿਹੜੇ ਜਨਰਲ ਤੇ O B C ਤੇ E W S ਵਾਲੇ ਜਿਹੜੇ ਕੈਂਡੀਡੇਟ ਨੇ, ਉਹਨਾਂ ਦੀ ਐਪਲੀਕੇਸ਼ਨ ਫੀਸ ਸੌ ਰੁਪਏ ਰੱਖੀ ਗਈ ਆ, ਤੇ S C ਤੇ S T ਵਾਲੇ ਜਿਹੜੇ ਕੈਂਡੀਡੇਟ ਨੇ ਉਹਨਾਂ ਦੇ ਵਿੱਚ ਕੋਈ ਵੀ ਫੀਸ ਨਹੀਂ ਹੈ ਇਸ ਦੇ ਵਿੱਚ। ਤੇ ਜਿਹੜੀ ਏਜ ਲਿਮਿਟ ਹੈਗੀ ਹੈ ਜੀ, ਅਠਾਰਾਂ ਸਾਲ ਤੋਂ ਲੈ ਕੇ ਚੌਵੀ ਸਾਲ ਤੱਕ ਦੇ ਜਿਹੜੇ ਕੈਂਡੀਡੇਟ ਹੈ ਉਸ ਤੇ ਇਸ ਦੇ ਫਾਰਮ, ਸੋਰੀ, ਅਠਾਰਾਂ ਸਾਲ ਤੋਂ ਲੈ ਕੇ ਤੇਈ ਸਾਲ ਤੱਕ ਦੇ ਜਿਹੜੇ ਕੈਂਡੀਡੇਟ ਨੇ ਉਹ ਇਸ ਦੇ ਫਾਰਮ ਫਿਲ ਕਰ ਸਕਦੇ ਨੇ, ਤੇ ਏਜ ਦੀ ਛੂਟ ਦਿੱਤੀ ਜਾਵੇਗੀ ਪੰਜ ਸਾਲ ਦੀ S C ਤੇ S T ਵਾਲੇ ਜਿਹੜੇ ਕੈਂਡੀਡੇਟ ਨੇ। ਤੇ ਉਸ ਤੋਂ ਬਾਅਦ ਜਿਹੜੀ ਇਹਦੇ ਵਿੱਚ ਇਸ ਭਰਤੀ ਦੇ ਵਿੱਚ ਜਿਹੜੇ ਪੋਸਟ ਜਿਹੜੀ ਕਾਂਸਟੇਬਲ G D ਦੀ ਆ, ਇੱਕ ਸੌ ਉਣਹੱਤਰ ਪੋਸਟਾਂ ਨੇ ਇਸ ਭਰਤੀ ਦੇ ਵਿੱਚ। ਮੇਲ ਅਤੇ ਫੀਮੇਲ ਆਲ ਇੰਡੀਆ ਦੇ ਜਿਹੜੇ ਕੈਂਡੀਡੇਟ ਨੇ ਤੇ ਉਹ ਇਸ ਦੇ ਫਾਰਮ ਫਿਲ ਕਰ ਸਕਦੇ ਨੇ। ਤੇ ਇਸ ਦੇ ਵਿੱਚ ਜਿਹੜਾ ਦਸਵੀਂ ਪਾਸ ਵਾਲੇ ਜਿਹੜੇ ਕੈਂਡੀਡੇਟ ਨੇ ਉਹ ਇਸ ਦੇ ਫਾਰਮ ਫਿਲ ਕਰ ਸਕਦੇ ਨੇ। ਤੇ ਇਸ ਦੇ ਵਿੱਚ ਇੱਕ ਹੋਰ ਹੈਗਾ ਕਿ ਜਿਨ੍ਹਾਂ ਕੋਲ ਸਪੋਰਟਸ ਦਾ ਸਰਟੀਫਿਕੇਟ ਹੈਗਾ ਉਹ ਵੀ ਇਸ ਦੇ ਫਾਰਮ ਫਿਲ ਕਰ ਸਕਦੇ। ਇਸ ਦੇ ਵਿੱਚ ਜਿਹੜੀ ਹਾਈਟ ਰੱਖੀ ਗਈ ਹੈ ਮੁੰਡਿਆਂ ਦੀ ਇੱਕ ਸੌ ਸੱਤਰ ਸੈਂਟੀਮੀਟਰ ਹਾਈਟ ਹੈ ਜਿਹੜੀ ਜਨਰਲ ਕੈਂਡੀਡੇਟ ਨੇ ਜਿਹੜੇ ਉਹਨਾਂ ਦੀ ਰੱਖੀ ਗਈ ਹੈ, ਤੇ ਮੇਲ ਫੀਮੇਲ ਵਾਲੇ ਜਿਹੜੇ ਕੈਂਡੀਡੇਟ ਨੇ ਉਹਨਾਂ ਦੀ ਇੱਕ ਸੌ ਸੱਤਰ ਸੈਂਟੀਮੀਟਰ ਹਾਈਟ ਤੇ ਫੀਮੇਲ ਕੈਂਡੀਡੇਟਸ ਨੇ ਜਿਹੜੀ ਉਹਨਾਂ ਦੀ ਹਾਈਟ ਇੱਕ ਸੌ, ਹਾਂਜੀ, ਨਹੀਂ ਨਹੀਂ, ਇੱਕ ਮਿੰਟ, ਵੀਡੀਓ ਬਣਾ ਲੈਣਾ ਮੈਂ ਹਨਾ, ਤੇ ਇੱਕ ਮਿੰਟ ਪਲੀਜ਼ ਪਲੀਜ਼, ਇੱਕ ਵਾਰ ਵੀਡੀਓ ਬਣਾ ਲਵਾਂ ਥੋੜ੍ਹਾ ਜਿਹਾ ਹਨਾ ਫਿਰ। ਤੇ ਫੀਮੇਲ ਕੈਂਡੀਡੇਟਸ ਨੇ ਜਿਹੜੇ ਉਹਨਾਂ ਦੀ ਇੱਕ ਸੌ ਸਤਵੰਜਾ ਸੈਂਟੀਮੀਟਰ ਹਾਈਟ ਰੱਖੀ ਗਈ, ਤੇ ਸ਼ਡਿਊਲ ਟ੍ਰਾਈਬਸ ਜਿਹੜੇ ਹੈਗੇ ਨੇ, ਐਸ ਟੀ ਵਾਲੇ ਜਿਹੜੇ ਹੈਗੇ ਨੇ, ਉਹਨਾਂ ਦੀ ਇੱਕ ਸੌ ਬਾਹਠ ਸੈਂਟੀਮੀਟਰ ਹਾਈਟ ਰੱਖੀ ਗਈ ਆ, ਤੇ ਇੱਕ ਸੌ ਪੰਜਾਹ ਸੈਂਟੀਮੀਟਰ ਜਿਹੜੀ ਹੈਗੀ ਫੀਮੇਲ ਕੈਂਡੀਡੇਟਸ ਨੇ ਉਹਨਾਂ ਦੀ ਹਾਈਟ ਰੱਖੀ ਗਈ ਆ। ਤੇ ਜਿਹੜੇ ਮੁੰਡਿਆਂ ਦਾ ਜਿਹੜਾ ਫੁਲਾਵਾ ਆ, ਚਾਹੇ ਫੀਮੇਲ ਚਾਹੇ ਹੋਣ, ਚਾਹੇ O B C ਦੇ ਹੋਣ, ਚਾਹੇ ਜਨਰਲ ਦੇ ਹੋਣ, ਉਹਨਾਂ ਦੇ ਇੱਕ ਸੌ ਅੱਸੀ ਸੈਂਟੀਮੀਟਰ ਨੋਰਮਲ, ਸੋਰੀ, ਅੱਸੀ ਸੈਂਟੀਮੀਟਰ ਜਿਹੜਾ ਨੋਰਮਲ ਛਾਤੀ ਰੱਖੀ ਗਈ ਹੈ, ਤੇ ਫੁਲਾਵਾ ਜਿਹੜਾ ਪੰਜ ਸੈਂਟੀਮੀਟਰ ਦਾ ਐਕਸਪੈਂਡੇਬਲ ਰੱਖੇ ਗਿਆ ਹੈ। ਤੇ ਬਸ ਇਹ ਸੀਗਾ ਇਸ ਦੇ ਵਿੱਚ ਇਸ ਭਰਤੀ ਦੀ ਡਿਟੇਲਸ ਵਗੈਰਾ। ਜੇਕਰ ਤੁਹਾਨੂੰ ਹੋਰ ਵੀ ਕੋਈ ਡਿਟੇਲ ਚਾਹੀਦੀ ਆ, ਡਿਸਕ੍ਰਿਪਸ਼ਨ ਦੇ ਵਿੱਚ ਮੈਂ ਤੁਹਾਨੂੰ ਆਪਣਾ ਟੈਲੀਗ੍ਰਾਮ ਤੇ ਲਿੰਕ ਦਿੱਤਾ ਹੈ, ਤੁਸੀਂ ਜਾ ਕੇ ਉਹਨੂੰ ਜਾ ਕੇ ਜੁਆਇਨ ਕਰ ਲੈਣਾ। ਉੱਥੋਂ ਤੁਹਾਨੂੰ ਇਸ ਦਾ ਪੀਡੀਐਫ ਦਾ, ਇਸ ਭਰਤੀ ਦਾ ਅਫੀਸ਼ੀਅਲ ਪੀਡੀਐਫ ਨੋਟੀਫਿਕੇਸ਼ਨ ਦੇਖਣ ਨੂੰ ਮਿਲ ਜਾਵੇਗਾ, ਤੁਸੀਂ ਡਾਊਨਲੋਡ ਕਰੋ। ਸੌਰੀ ਸੌਰੀ ਸੌਰੀ, ਓ ਨਹੀਂ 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 ਨਹੀਂ, ਇੱਕ ਵਾਰ ਵੀਡੀਓ ਬਣਾ ਲਓ। ਨਹੀਂ ਨਹੀਂ ਨਹੀਂ, ਚੁੱਪ ਹੋ ਜਾਓ, ਚੁੱਪ ਹੋ ਜਾਓ, ਚੁੱਪ ਹੋ ਜਾਓ। ਨਹੀਂ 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 ਨਹੀਂ, ਓ ਚਲੋ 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 ਚਲੋ, ਨਹੀਂ ਨਹੀਂ, ਰੋਣਾ ਨਹੀਂ, ਰੋਣਾ ਨਹੀਂ, ਮੈਂ ਵੀਡੀਓ ਬਣਾ ਲਵਾਂ ਥੋੜ੍ਹੀ ਜਿਹੀ। ਨਹੀਂ ਪੁੱਤ, ਵੀਡੀਓ ਬਣਾਉਣੀ ਥੋੜ੍ਹੀ ਜਿਹੀ ਪਾ ਲੈਣੀ, ਪੈਸੇ ਕਿੱਥੋਂ ਆਉਣੇ ਸਾਨੂੰ ਫਿਰ? ਕੰਮ ਤਾਂ ਸਾਡਾ ਅੱਗੇ ਘੱਟ ਚੱਲਦਾ।
ਤੇ ਹਾਂਜੀ ਹਾਂਜੀ, ਚੁੱਪ ਹੋ ਜਾਓ ਇੱਕ ਵਾਰ, ਹਨਾ। ਤੇ ਡਿਸਕ੍ਰਿਪਸ਼ਨ ਦੇ ਵਿੱਚ ਮੈਂ ਤੁਹਾਨੂੰ ਆਪਣਾ ਟੈਲੀਗ੍ਰਾਮ ਦਾ ਲਿੰਕ ਦਿੱਤਾ ਹੋਇਆ, ਤੁਸੀਂ ਉਹਨੂੰ ਜਾ ਕੇ ਜੁਆਇਨ ਕਰ ਲੈਣਾ ਹੈ ਤੇ ਜਾ ਕੇ ਪੀਡੀਐਫ ਫਾਈਲ ਨੂੰ ਜਾ ਕੇ ਡਾਊਨਲੋਡ ਕਰ ਲੈਣਾ। ਤੇ I hope ਕਿ ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੇ ਤਾਂ ਪਲੀਜ਼ ਵੀਡੀਓ ਨੂੰ ਲਾਈਕ ਜ਼ਰੂਰ ਕਰ ਲਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਦੇ ਬਟਨ ਦਬਾ ਕੇ ਆਲ ਤੇ ਸੈੱਟ ਕਰ ਲਿਓ। ਤੇ ਮਿਲਦਾ ਹਾਂ ਤੁਹਾਨੂੰ ਮੈਂ ਨੈਕਸਟ ਕਿਸੇ ਹੋਰ ਭਰਤੀ ਦੀ ਅਪਡੇਟ ਦੇ ਨਾਲ। ਖਿਆਲ ਰੱਖਣਾ ਆਪਣਾ ਜੀ, ਧੰਨਵਾਦ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ।